ਹੋਟਲ ਸੀ, ਉਹਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਨੇ Vikramjit Singh Sahney, ਉਹਨਾਂ ਨੇ ਬਿਨਾਂ ਭੇਦਭਾਵ ਸਾਰਿਆਂ ਨੂੰ ਸੱਦਾ ਦਿੱਤਾ, ਇੱਥੋਂ ਤੱਕ ਕਿ ਬੀਬੀ Harsimrat Kaur Badal ਨੂੰ ਵੀ ਸੱਦਾ ਦਿੱਤਾ। ਉਹਨਾਂ ਨੇ ਇਹ ਗੱਲ ਕਹਿਤੀ ਕਿ ਮੇਰਾ ਜਿਹੜਾ ਰੈਜ਼ੀਡੈਂਸ ਹੈ ਇਸ ਹੋਟਲ ਤੋਂ ਕਾਫੀ ਦੂਰ ਹੈ, ਪਰ ਜੇ ਜਾਣਾ ਹੋਵੇ ਤੇ ਦੂਰ ਨੇੜੇ ਕਾਹਦੇ ਆ? ਉਹ ਕਹਿੰਦੇ ਵੀ ਅਸੀਂ ਤੁਹਾਡੀ ਰਾਏ ਵੀ ਜਾਣਨੀ ਸੀ। ਸਾਹਨੀ ਸਾਹਿਬ ਨੇ ਜਿਹੜਾ ਉੱਦਮ ਕੀਤਾ ਹੈ ਕਿ ਪੰਜਾਬ ਦੇ ਸਾਰੇ ਮੈਂਬਰ ਪਾਰਲੀਮੈਂਟਾਂ ਨੂੰ ਇਕਜੁੱਟਤਾ ਦਿਖਾਉਣੀ ਚਾਹੀਦੀ ਹੈ, ਭਾਵੇਂ ਉਹ ਲੋਕ ਸਭਾ ਦੇ ਨੇ 13, ਭਾਵੇਂ ਰਾਜ ਸਭਾ ਦੇ ਨੇ 7। ਜਿਹੜੇ ਕਾਂਗਰਸ ਪਾਰਟੀ ਦੇ ਪ੍ਰਮੁੱਖ ਨੇ ਉਹ ਗਏ। ਇੱਥੇ ਮੈਨੂੰ ਜਦੋਂ ਪਤਾ ਲੱਗਿਆ ਸੂਤਰਾਂ ਤੋਂ ਕਿ ਇਸ ਗੱਲ ਤੇ ਸਾਰਿਆਂ ਨੇ ਹਮਾਇਤ ਕੀਤੀ ਹੈ ਕਿ ਹਾਂ, ਸਾਨੂੰ 24 ਬੰਦਿਆਂ ਨੂੰ ਇਕੱਠੇ ਰਹਿਣਾ ਚਾਹੀਦਾ। ਪਤਾ ਨਹੀਂ ਬੀਬੀ ਹਰਸਿਮਰਤ ਕੌਰ ਇਸ ਇਸ਼ੂ ਤੇ ਇਹਨਾਂ ਨਾਲ ਚੱਲੇਗੀ ਜਾਂ ਨਹੀਂ।
ਇੱਕ ਮੁਲਾਕਾਤ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਉਹ ਮੁਲਾਕਾਤ ਹੋਈ ਹੈ ਪੰਜਾਬ ਦੇ ਸਾਰੇ ਮੈਂਬਰ ਪਾਰਲੀਮੈਂਟਸ ਦੀ, ਤੇ ਮੁਲਾਕਾਤ ਲਈ ਸੱਦਾ ਜਿਹਨੇ ਦਿੱਤਾ ਸੀਗਾ ਉਹ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ। ਇਹ ਜਿਹੜੀ ਮੁਲਾਕਾਤ ਹੈ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਕਰਦੀ ਹੈ, ਕਈ ਤਰ੍ਹਾਂ ਦੀਆਂ ਜਿਹੜੀਆਂ ਕਨਸੋਆਂ ਨੂੰ ਵੀ ਪੈਦਾ ਕਰਦੀ ਹੈ। ਕਾਰਨ ਇਹ ਹੈ ਕਿ ਇੱਕ ਪਾਸੇ ਅਸੀਂ ਇੰਡੀਆ ਗੱਠਜੋੜ ਦਾ ਹਿੱਸਾ ਜ਼ਰੂਰ ਆ, ਆਮ ਆਦਮੀ ਪਾਰਟੀ ਤੇ ਕਾਂਗਰਸ ਕਹਿੰਦੇ ਨੇ, ਪਰ ਪੰਜਾਬ ਦੇ ਵਿੱਚ ਕਹਿੰਦੇ ਸਾਡਾ ਗੱਠਜੋੜ ਹੈ ਨਹੀਂ। ਪਰ ਪੰਜਾਬ ਦੇ MP ਦੇ ਸੱਦੇ ਦੇ ਉੱਤੇ ਸਾਰੇ, ਚਾਹੇ ਉਹ ਕਾਂਗਰਸ ਵਾਲੇ ਹੋਣ ਚਾਹੇ ਆਮ ਆਦਮੀ ਪਾਰਟੀ ਵਾਲੇ ਹੋਣ, ਉਹ ਇਕੱਠੇ ਹੋ ਜਾਣ ਤੇ ਕੀ ਚਰਚਾ ਹੋਈ ਹੋਵੇ, ਇਹ ਕਾਫੀ ਜਿਹੜਾ ਆਪਣੇ ਆਪ ਦੇ ਵਿੱਚ ਮਾਮਲਾ ਨਵੀਂ ਕਿਸਮ ਦਾ ਹੈ।
ਦੇਖੋ ਜੀ, ਇਹਦੇ ਵਿੱਚ ਇੱਕ ਹੋਟਲ ਸੀ, ਉਹਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਨੇ Vikramjit Singh Sahney, ਉਹਨਾਂ ਨੇ ਬਿਨਾਂ ਭੇਦਭਾਵ ਸਾਰਿਆਂ ਨੂੰ ਸੱਦਾ ਦਿੱਤਾ, ਇੱਥੋਂ ਤੱਕ ਕਿ ਬੀਬੀ Harsimrat Kaur Badal ਨੂੰ ਵੀ ਸੱਦਾ ਦਿੱਤਾ। ਉਹਨਾਂ ਨੇ ਇਹ ਗੱਲ ਕਹਿਤੀ ਕਿ ਮੇਰਾ ਜਿਹੜਾ ਰੈਜ਼ੀਡੈਂਸ ਹੈ ਇਸ ਹੋਟਲ ਤੋਂ ਕਾਫੀ ਦੂਰ ਹੈ, ਪਰ ਜੇ ਜਾਣਾ ਹੋਵੇ ਤੇ ਦੂਰ ਨੇੜੇ ਕਾਹਦੇ ਆ? ਉਹ ਕਹਿੰਦੇ ਵੀ ਅਸੀਂ ਤੁਹਾਡੀ ਰਾਏ ਵੀ ਜਾਣਨੀ ਸੀ। ਸਾਹਨੀ ਸਾਹਿਬ ਨੇ ਜਿਹੜਾ ਉੱਦਮ ਕੀਤਾ ਹੈ ਕਿ ਪੰਜਾਬ ਦੇ ਸਾਰੇ ਮੈਂਬਰ ਪਾਰਲੀਮੈਂਟਾਂ ਨੂੰ ਇਕਜੁੱਟਤਾ ਦਿਖਾਉਣੀ ਚਾਹੀਦੀ ਹੈ, ਭਾਵੇਂ ਉਹ ਲੋਕ ਸਭਾ ਦੇ ਨੇ 13, ਭਾਵੇਂ ਰਾਜ ਸਭਾ ਦੇ ਨੇ 7। ਉਹਦੇ ਵਿੱਚ ਦਿੱਲੀ ਦੇ ਵੀ ਆ ਗਏ ਜੀ 3, 7 ਤੇ 3 10, 10 ਤੇ 13 ਤੇ ਇੱਕ ਚੰਡੀਗੜ੍ਹ ਵਾਲੇ 14, 24 ਹੋ ਗਏ। ਜੇ 24 ਬੰਦੇ ਇਕੱਠੇ ਹੋ ਕੇ ਬੈਠਣ ਤਾਂ ਬਹੁਤ ਵੱਡੀ ਗੱਲ ਹੈ। ਇੱਕ ਕਹਿੰਦੇ ਉਹਦੇ ਵਿੱਚ ਡਾਕਟਰ ਅਮਰ ਸਿੰਘ ਨਹੀਂ ਗਏ, ਉਹਨਾਂ ਨੇ ਹਵਾਲਾ ਦਿੱਤਾ ਕਿ ਮੇਰੀ ਸਿਹਤ ਨਹੀਂ ਠੀਕ। ਬਾਕੀ ਕਾਂਗਰਸ ਪਾਰਟੀ ਵਾਲੇ ਵੀ ਗਏ, ਰਾਘਵ ਚੱਢਾ ਵੀ ਉੱਥੇ ਬੈਠੇ ਸਨ। ਜਿਹੜੇ ਕਾਂਗਰਸ ਪਾਰਟੀ ਦੇ ਪ੍ਰਮੁੱਖ ਨੇ ਉਹ ਗਏ। ਇੱਥੇ ਮੈਨੂੰ ਜਦੋਂ ਪਤਾ ਲੱਗਿਆ ਸੂਤਰਾਂ ਤੋਂ ਕਿ ਇਸ ਗੱਲ ਤੇ ਸਾਰਿਆਂ ਨੇ ਹਮਾਇਤ ਕੀਤੀ ਹੈ ਕਿ ਹਾਂ, ਸਾਨੂੰ 24 ਬੰਦਿਆਂ ਨੂੰ ਇਕੱਠੇ ਰਹਿਣਾ ਚਾਹੀਦਾ।
ਪਤਾ ਨਹੀਂ ਬੀਬੀ ਹਰਸਿਮਰਤ ਕੌਰ ਇਸ ਇਸ਼ੂ ਤੇ ਇਹਨਾਂ ਨਾਲ ਚੱਲੇਗੀ ਜਾਂ ਨਹੀਂ। ਇੱਕ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ। ਇਹ ਕਨਸੋ ਨਹੀਂ ਆਈ ਕਿ ਸਰਬਜੀਤ ਸਿੰਘ ਖਾਲਸਾ ਉੱਥੇ ਗਏ ਸੀ ਜਾਂ ਨਹੀਂ ਗਏ ਸੀ, ਉਹਨਾਂ ਦੀ ਕਿਹੜੀ ਭੂਮਿਕਾ ਸੀ। ਪਰ ਇਹ ਚਰਚਾ ਬਹੁਤ ਚੱਲ ਰਹੀ ਹੈ ਕਿ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ, ਅਕਾਲੀ ਦਲ ਆਜ਼ਾਦ, ਇਹਨਾਂ ਸਾਰਿਆਂ ਨੂੰ ਸੱਦਾ ਦਿੱਤਾ ਗਿਆ। ਕਿਹਾ ਇਹੋ ਹੀ ਗਿਆ Vikramjit Singh Sahney ਵੱਲੋਂ ਕਿ ਆਪਾਂ ਨੂੰ ਪੰਜਾਬ ਦੇ ਮੁੱਦਿਆਂ ਦੇ ਉੱਤੇ ਰਾਜਨੀਤਿਕ ਗੱਲ ਨੂੰ ਪਾਸੇ ਕਰ ਦਿਓ, ਪੰਜਾਬ ਦੇ ਮੁੱਦਿਆਂ ਤੇ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ ਹੈ। ਮੈਨੂੰ ਲੱਗਦਾ ਕਿ ਜੇ ਇਹ ਹੰਬਲਾ ਅੱਗੇ ਵੀ ਮਾਰਿਆ ਗਿਆ, ਇਹ ਚੰਗਾ ਹੈ। ਇਹ ਪਹਿਲ ਕਦਮੀ ਜੇ ਸਾਹਨੀ ਸਾਹਿਬ ਨੇ ਕੀਤੀ, ਬਹੁਤ ਚੰਗੀ ਕੀਤੀ ਹੈ, ਵਧਾਈ ਦੇ ਪਾਤਰ ਨੇ। ਤੇ ਉਹਨਾਂ ਦੇ ਸੱਦੇ ਤੇ ਜੇ ਫਿਰ ਇਕੱਠੇ ਹੋ ਕੇ ਗਏ ਨੇ, ਅਜੇ ਤੱਕ ਇਹਨਾਂ ਨੇ ਇੰਡੀਆ ਗੱਠਜੋੜ ਦੇ ਵਿੱਚੋਂ ਨਾਤਾ ਤਾਂ ਨਹੀਂ ਤੋੜਿਆ। ਅਜੇ ਪੰਜਾਬ 'ਚ ਟੁੱਟਿਆ ਵਾ ਤੇ ਹਰਿਆਣੇ 'ਚ ਟੁੱਟ ਰਿਹਾ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ। ਲੇਕਿਨ ਇੰਡੀਆ ਗੱਠਜੋੜ ਦੇ ਵਿੱਚ ਇਕੱਠੇ ਜੋ ਕਾਂਗਰਸੀ ਅਕਾਲੀ ਦਾ, ਅਕਾਲੀ ਨਹੀਂ ਮਾਫ ਕਰਨਾ, ਕਾਂਗਰਸੀ ਤੇ ਆਮ ਆਦਮੀ ਪਾਰਟੀ ਵਾਲੇ ਬਹੁਤ ਸਾਰੇ ਥਾਵਾਂ ਤੇ ਇਕੱਠੇ ਬਹਿੰਦੇ ਆ। ਸਾਡੇ ਮੁੱਖ ਮੰਤਰੀ ਸਾਹਿਬ ਵੀ ਜਾਂਦੇ ਆ ਉਹਦੇ 'ਚ। ਸੋ ਮੈਂ ਸਮਝਦਾ ਜੇ ਸਾਹਨੀ ਸਾਹਿਬ ਨੇ ਇਹ ਉੱਦਮ ਕੀਤਾ, ਕਾਫੀ ਚੰਗਾ ਉੱਦਮ ਕੀਤਾ, ਸ਼ਲਾਘਾਯੋਗ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।